ਬਜਾਰਾਂ ਦੀ ਸ਼ੇ ਹੈ ਵੀ ਇਹ ਜਿਹੜਾ ਸ਼ਮਸ਼ੇਰ ਸਿੰਘ ਸੀਗਾ ਇਹ ਜਿਹੜੇ ਦੋਸ਼ੀ ਹੈਗੇ ਆ ਜੀਵਨ ਸਿੰਘ ਗੁਰਜੀਵਨ ਸਿੰਘ ਇਹਦੇ ਮਤਲਬ ਜਿਹੜਾ ਹੈਗਾ ਫਿਰਦਾ ਹੀ ਰਹਿਣ ਵਾਲਾ ਇਹ ਗੁਰਜੀਵਨ ਸਿੰਘ ਸਾਡਾ ਨਸੀਬ ਸਿੰਘ ਉਹ ਇਹੋ ਨੇ ਬਜਾਰੀਆਂ ਦਾ ਇਹਨਾਂ ਦੀ ਰਿਸ਼ਤੇਦਾਰੀ ਚੋਂ ਕੋਈ ਜਿਹੜੀ ਹੈਗੀ ਹੈ ਇਹਦੀ ਜਿਹੜੀ ਮਤਲਬ ਰਿਸ਼ਤੇਦਾਰੀ ਚੋਂ ਗੜਕੀ ਜਿਹੜੀ ਹੈਗੀ ਹੈ ਉਹਦੇ ਨਾਲ ਇਹਨੇ ਵਿਆਹ ਕਰਾ ਲਿਆ ਸੀਗਾ ਤੇ ਉਹ ਜਿਹੜੀ ਹਰਪ੍ਰੀਤ ਹੋ ਰਹੇਗੀ ਹੈ ਤੇ ਉਹਦੇ ਨਾਲ ਵਿਆਹ ਕਰਾ ਲਿਆ ਸੀ ਇਸੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਰੰਜਿਸ਼ ਸੀ ਕਿ ਇਹ ਜਿਹੜੀ ਹੈਗੀ ਆ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਅੱਜ ਦੀ ਮੰਗ ਦੀ ਘਰ ਦੇ ਆ ਕੇ ਸੁੱਤੇ ਪਏ ਸੀ ਤੇ ਮੈਂ ਰੋਲਾ ਪਾਤਾ ਬਈ ਬੰਦੇ ਆ ਗਏ ਬੰਦੇ ਆ ਗਏ ਪਹਿਲਾਂ ਤਾਂ ਫਿਰ ਬੰਦੇ ਨੇ ਸੁੱਟਿਆ ਫੇਰ ਮੈਂ ਦੂਜੇ ਮੁੰਡੇ ਨੂੰ ਸੁੱਟਿਆ ਫੇਰ ਮੈਂ ਦੂਜੇ ਮੁੰਡੇ ਨੂੰ ਮਾਰਤਾ ਫੇਰ ਮੈਂ ਲੋਹ ਨੂੰ ਮਾਰਤਾ ਮੇਰੇ ਮਾਰੇ ਮਾਈ ਇੱਥੇ ਲੰਗਾ ਮੁਟੇ ਕੜਾ ਸੀ ਜੀ ਇਹ ਮੁੱਤੋ ਬਰਾਛਾ ਦੀ ਹਾਂ ਹਾਂ ਕੌਣ ਸੀ ਲੋਕ ਕਿੰਨੇ ਕਨੇ ਸੀ ਕੌਣ ਸੀ ਇੱਕ ਜੀਵਨ ਸੀ ਇੱਕ ਗਗੂ ਸੀ ਉਥਲਾ ਉਥਲਾ ਗੁਰੂ ਸਾਹਿਬ ਤੇ ਇੱਕ ਕਾਲਾ ਕਾਲੇ ਦਾ ਮੁੰਡਾ ਸੀਗਾ ਉਸ ਕੀ ਉਹਨੂੰ ਇਹ ਕਿਹਦਾ ਬੱਚੇ ਦਾ ਕਾਲਾ ਮੁੰਡਾ ਰੇ ਜੀ ਸੀ ਇੱਕ ਜੀ ਉਹ ਸੀਗਾ ਜਿਹੜਾ ਬੱਬੂ ਤੋਂ ਕੀਦਾਰਾ ਕਿਸ ਗੱਲੋਂ ਲੜਾਈ ਹੋਈ ਆ ਕਿਛ ਗੱਲ ਕੋਈ ਤਾਂ ਸੰਤ ਕੋਲ ਅਪਾਜ ਦਾ ਮਾਰੀ ਮੋਟੀ ਜਿਹਦਾ ਮੁੰਡਾ ਹਾਂ ਹਾਂ ਇੱਕ ਗੁਰਪ੍ਰੀਤ ਸੀ ਕਿਸ ਗੱਲੋਂ ਲੜਾਈ ਹੋਈ ਆ ਕਿਸ ਗੱਲੋਂ ਪਹਿਲਾਂ ਮਾਰੀ ਮੋਟੀ ਲੜਾਈ ਸੀ ਉਹ ਜ਼ਮੀਨ ਦੀ ਲੜਾਈ ਹੈ ਜਾਂ ਪੈਸੇ ਦੀ ਲੜਾਈ ਨਾ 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 ਉਹ ਇਸ ਮਾੜੀ ਮੋਟੀ ਦੀ ਮੱਕਰ ਅੱਛਾ ਹਾਂ ਕਿੰਨੇ ਬੰਦੇ ਤੇ ਕੀ ਕੁਛ ਹੀ ਉਹਨਾਂ ਕੋਲ ਉਹਨਾਂ ਕੋਲ ਸੀ ਪਰਵਾਹ ਗੜਾਸੇ ਉੱਥੇ ਪੁੱਟੇ ਵੀ ਪਏ ਆ ਤੇ ਫਿਰ ਅੰਬਲਾ ਸਭ ਵੀ ਫੇਰ ਸੀ ਆਏ ਇੱਕ ਮੇਰੀ ਕੋਤੀ ਹੈ ਉਹਦੇ ਮਾਰੇ ਇੱਥੇ ਉਹ ਮੈਂ ਨੋਨੇ ਵੀ ਮਾਰ ਕੇ ਇੱਥੇ ਉਹਦੇ ਵੀ ਮਾਰਦੀਆ ਇੱਕ ਮੈਂ ਮੇਰੇ ਪੁੱਠਿਆ ਪੁੱਠੇ ਮਾਰਦੇ ਆ ਮੈਂ ਬੋਲ ਤੀ ਕਿ ਬਸ ਇਹ ਮੰਗੀ ਕਰੂੰਗੇ ਕੋਲਸ ਤੇ ਵੀ ਕਾਰ ਵੀ ਹੋ ਸਕਦੀ ਕੀ ਮੰਗ ਕਰਦੇ ਕੋਲਸ ਕਰਦੇ ਓਕੇ ਇਹ ਮੰਗੀ ਕਰਦੇ ਕੋਲਸ ਕਰਦੇ ਜੀ ਹੁਣ ਮੰਨ ਮੈਂ ਹਾਂ ਤਾਂ ਮਤਬਾ ਆਪਾ ਸੋ ਜੀ ਉਹ ਹੁੰਦੇ ਸੋ ਜੀ ਹੋਊਗੀ ਇਸ ਤਰ੍ਹਾਂ ਪਿੰਡ ਤੇ ਹੁਣੇ ਪੁਜਾਰੀਆਂ ਵਿਖੇ ਅੱਜ ਜਿਹੜੀ ਇਨਫਰਮੇਸ਼ਨ ਮਿਲੀ ਹੈ ਮੈਂ ਰਾਤ ਨੂੰ ਉੱਥੇ ਜਿਹੜਾ ਹੈਗਾ ਕੁਝ ਬੰਦਿਆਂ ਨੇ ਇੱਕ ਜਗਰੂਪ ਸਿੰਘ ਨਾਮ ਦੇ ਵਿਅਕਤੀ ਤੇ ਜਿਹੜਾ ਹੈਗਾ ਤੇ ਉਹਦੀ ਫੈਮਿਲੀ ਤੇ ਜਿਹੜਾ ਅਟੈਕ ਕੀਤਾ ਹੈਗਾ ਤੇ ਜਿਹਦੇ ਕਾਫੀ ਸੱਟਾਂ ਹੁੰਨਾਂ ਤੇ ਸਾਰੀ ਫੈਮਿਲੀ ਦੇ ਪੁੱਤੀਆਂ ਸੱਟਾਂ ਲੱਗੀਆਂ ਹੈਗੀਆਂ ਪੰਜ ਬੰਦਿਆਂ ਤੇ ਟੋਟਲ ਸੱਟਾਂ ਲੱਗੀਆਂ ਜਿਹਦੇ ਵਿੱਚ ਜਗਰੂਪ ਸਿੰਘ ਸ਼ਮਸ਼ੇਰ ਸਿੰਘ ਇਹਦਾ ਭਰਾ ਹੈ ਛੋਟਾ ਤੇ ਇਹਦਾ ਪਿਤਾ ਸੁਖਦੇਵ ਸਿੰਘ ਤੇ ਸ਼ਮਸ਼ੇਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਤੇ ਅਮਰਜੀਤ ਕੌਰ ਮਾਤਾ ਦੇ ਜਿਹੜੀਆਂ ਬੁਰੀ ਤਰ੍ਹਾਂ ਜਿਹੜਾ ਇਹਨਾਂ ਨੂੰ ਜ਼ਖਮੀ ਕਰਤਾ ਤੇ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਹੈ ਜੋ ਜ਼ੇਰਲਾ ਜਿਹੜੇ ਹੈਗੇ ਆ ایمਸ ਹਸਪੀਟਲ ਦੇ ਵਿੱਚ ਹੈਗੇ ਆ ਉੱਥੇ ਜਾ ਕੇ ਸਾਡੇ ਐਸ ਐਚਓ ਸਾਹਿਬ ਨੇ ਜਿਹੜਾ ਹੈਗਾ ਉਹ ਬਿਆਨ ਲਿਖਿਆ ਤੇ ਜਗਰੂਪ ਸਿੰਘ ਦਾ ਬਿਆਨ ਲਿਖਿਆ ਤੇ ਉਹਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਬਾਈ ਨੇਮ ਤੇ 6 ਬੰਦੇ ਅਣਪਛਾਤੇ ਆ ਉਹਨਾਂ ਤੇ ਐਫ ਆਈ ਆਰ ਜਿਹੜੀ ਹੈਗੀ ਹੈ ਦਰਜ ਰਜਿਸਟਰ ਕੀਤੀ ਜਾ ਰਹੀ ਹੈ ਤੇ ਇਹ ਅੰਡਰ ਸੈਕਸ਼ਨ 109 ਬੀ ਐਨ ਐਸ 118 ਬੀ ਐਨ ਐਸ 115 2 ਬੀ ਐਨ ਐਸ ਤੇ 191 ਤੇ 190 ਪੀਐਨਐਸ ਤੇ ਧਾਰਾ ਦੇ ਤਹਿਤ ਜਿਹੜਾ ਇਹ ਐਫਆਈਆਰ ਦਰਜ ਕੀਤੀ ਜਾ ਰਹੀ ਹੈ ਇਹ ਜਿਹੜਾ ਅੱਜ ਜਿਹੜਾ ਹੈਗਾ ਕਿਉਂਕਿ ਨਵੇਂ ਜਿਹੜੇ ਕਾਨੂੰਨ ਚੇਂਜ ਹੋਏ ਹੈ ਇਹਨਾਂ ਤੋਂ ਬਾਅਦ ਅੱਜ ਸਾਡਾ ਥਾਣੇ ਦਾ ਪਹਿਲਾ ਪਰਚਾ ਹੈ ਇਸ ਕਰਕੇ ਆ ਜਿਹੜੀਆਂ ਨਵੀਆਂ ਧਾਰਾਵਾਂ ਹੈਗੀਆਂ ਇਹਨਾਂ ਦੇ ਵਿੱਚ ਜਿਹੜਾ ਹੈਗਾ ਇਹ ਅਰਾਦਾਤ ਕਤਲ 307 ਦਾ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ 323 24 ਤੇ 148 49 ਦਾ ਜਿਹੜਾ ਹੈਗਾ ਧਾਰਾ ਇਹ ਜਿਹੜੀ ਪੁਰਾਣੀ ਧਾਰਾ ਹੁੰਦੀ ਸੀਗੀ ਉਹ ਹੁਣ ਨਵੀਆਂ ਧਾਰਾਵਾਂ 109 118 115 2 191 3 190 ਬੀ ਐਨ ਐਸ ਦੇ ਅਧੀਨ ਜਿਹੜਾ ਹੈਗਾ ਇਹ ਐਫ ਆਈ ਆਰ ਲੋਜਿਕ ਕੀਤੀ ਜਾ ਰਹੀ ਹੈ। ਸਰ ਦੱਸਦੇ ਨੇ ਹਾਲ ਕਿਸ ਤਰ੍ਹਾਂ ਦਾ ਰੱਖੋ। ਹਾਲਾਤ ਉਹਦੀ ਜਿਹੜੀ ਹੈਗੀ ਇਹ ਸੀਰੀਅਸ ਹੈਗੀ ਹੈ ਸ਼ਮਸ਼ੀਰ ਸਿੰਘ ਦੀ ਇਹਦੇ ਭਰਾ ਦੀ ਇਹ ਉਹਦੇ ਬਾਰੇ ਜਿਹੜਾ ਹੈਗਾ ਅੱਜ ਦੇਖ ਰਹੇ ਆ ਅੱਗੇ ਡਾਕਟਰ ਅੱਗੇ ਜਿਹੜਾ ਜੀਓ ਜੀ ਸੋਰਟ ਤੋਂ ਵੀ ਫਿਰ ਅੱਗੇ ਜਿਹੜਾ ਅੱਛੀ ਗਿਰਮ ਦਾ ਵਾਧਾ ਕਟਾ ਕੀਤਾ ਜਾ ਸਕਦਾ। ਬਜ਼ਾਰ ਰੰਜਿਸ਼ ਕੀ ਹੈ ਇਹ। ਬਜ਼ਾਰ ਰੰਜਿਸ਼ ਇਹ ਹੈ ਵੀ ਇਹ ਜਿਹੜਾ ਸ਼ਮਸ਼ੀਰ ਸਿੰਘ ਸੀਗਾ ਇਹ ਜਿਹੜੇ ਦੋਸ਼ੀ ਹੈਗੇ ਆ ਜੀਵਨ ਸਿੰਘ, ਗੁਰਜੀਵਨ ਸਿੰਘ ਇਹਦੇ ਮਤਲਬ ਜਿਹੜਾ ਹੈਗਾ ਪਿੰਡ ਦਾ ਹੀ ਰਹਿਣ ਵਾਲਾ ਇਹ ਗੁਰਜੀਵਨ ਸਿੰਘ ਸਾਡਾ ਨਸੀਬ ਸਿੰਘ ਤੇ ਉਹ ਤੇ ਉਹਨੇ ਵਿਚਾਰੀਆਂ ਦਾ ਇਹਨਾਂ ਦੀ ਰਿਸ਼ਤੇਦਾਰੀ ਚੋਂ ਕੋਈ ਜਿਹੜੀ ਹੈਗੀ ਹੈ ਇਹਦੀ ਜਿਹੜੀ ਮਤਲਬ ਕੋਈ ਰਿਸ਼ਤੇਦਾਰੀ ਚੋਂ ਲੜਕੀ ਜਿਹੜੀ ਹੈਗੀ ਹੈ ਉਹਦੇ ਨਾਲ ਇਹਨੇ ਵਿਆਹ ਕਰਾ ਲਿਆ ਸੀਗਾ। ਤੇ ਉਹ ਜਿਹੜੀ ਲੜਕੀ ਹਰਪ੍ਰੀਤ ਕੌਰ ਹੈਗੀ ਐ ਤੇ ਉਹਦੇ ਨਾਲ ਵਿਆਹ ਕਰਾ ਲਿਆ ਸੀ ਇਸੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਰੰਜਿਸ਼ ਸੀਗਾ ਇਹ ਜਿਹੜੀ ਹੈਗੀ ਆ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹਨਾਂ ਨੂੰ ਇਸੇ ਚੀਜ਼ ਦੀ ਖੁੰਦਕ ਸੀ ਵੀ ਸਾਡੇ ਬਰਾਦਰੀ ਦੀ ਲੜਕੀ ਨੂੰ ਇਹ ਜਿਹੜਾ ਹੈਗਾ ਵੀ ਇਥੋਂ ਘਰੋਂ ਲੈ ਗਿਆ ਤੇ ਉਹਦੇ ਨਾਲ ਜਿਹੜਾ ਵਿਆਹ ਚਾਲਿਆ ਜਿਹਦੇ ਕਰਕੇ ਇਹਨਾਂ ਦੀ ਕਾਫੀ ਧੀਰ ਤੋਂ ਜਿਹੜੀ ਹੈਗੀ ਆ ਆਪਸ ਵਿੱਚ ਕਸ਼ਮਾ ਕਸ਼ ਚੱਲੀ ਆ ਰਹੀ ਸੀ ਤੇ ਅੱਜ ਜਿਹੜੀ ਹੈਗੀ ਐ ਇਹਨਾਂ ਦੀ ਇਹ ਵਾਰਤਾ ਹੈ ਰਾਜਕੀਤੇ ਸਰਪੰਚਾ ਇਹਦੇ ਚ ਰੈਡਾਂ ਜਿਹੜੀਆਂ ਹੈਗੀਆਂ ਕਰ ਰਹੇ ਪਹਿਲਾਂ ਐਫ ਆਈ ਆਰ ਲੌਂਚ ਕਰਕੇ ਅਸੀਂ ਜਿਹੜਾ ਹੈਗਾ ਇਹਦੇ ਚ ਪੁਲਸ ਪਾਰਟੀਆਂ ਬਣਾ ਕੇ ਹੁਣ ਜਿਹੜੀਆਂ ਹੈਗੀਆਂ ਰੈਡਾਂ ਸਵੇਰੇ ਵੀ ਕੀਤੀਆਂ ਹੈਗੀਆਂ ਤੇ ਹੁਣ ਫਿਰ ਜਿਹੜੀਆਂ ਹੈਗੀਆਂ ਪਾਰਟੀਆਂ ਬਣਾ ਕੇ ਤੇ ਰੈਡਾਂ ਕਰ